ਬਾਬਾ ਜੀ, ਕਬਜ਼ਾ
ਵਾਸਤੇ ਬਣਾਈ ਫਿਰ ਤੁਸੀਂ ਸਫਾਈ ਰੱਖੋ ਨਾ ਪਿਓ ਦੀ।
ਜੀ ਦੇਖੋ, ਤੁਸੀਂ ਆਏ ਹੋ, ਜਗ੍ਹਾ 300 ਗਜ਼ ਛੱਡਤੀ ਇੱਥੇ, ਅਸੀਂ ਕਬਜ਼ਾ ਨਹੀਂ ਲੈਣਾ ਬਾਬਾ ਸਾਹਿਬ ਤੋਂ।
ਤਾਂ ਫਿਰ ਸਫਾਈ ਰੱਖੋ, ਗੰਦ ਕੱਪੜੇ ਆ ਦੇਖੋ ਕਿੰਨਾ ਗੰਦ ਪਿਆ ਆ।
ਸਫਾਈ ਅੱਜ ਸਫਾਈ ਨੂੰ ਕੋਈ ਮੁੱਦਾ
ਆਹ ਕੀ ਆ?
ਅੱਜ ਸਫਾਈ ਨਹੀਂ, ਮੈਂ ਕੱਲ ਪਾਪ ਝਾੜੂ ਲਾਇਆ।
ਯਾਰ ਤੁਸੀਂ ਬਾਂਡੇ ਹੋ ਤੁਸੀਂ ਯਾਰ।
ਥੋੜਾ ਜਿਹਾ ਨਾ ਘਾਹ ਬਣਾਓ, ਘਾਹ।
ਮੁੱਦੇ ਨੂੰ ਕਿੱਦਾਂ ਖੜਾ ਰੱਖੋ ਯਾਰ? ਸਫਾਈ ਤੁਸੀਂ ਇੱਕ ਕਰੋ ਨਾ, ਫਿਰ ਸਫਾਈ ਰੱਖੋ।
ਵਾਲਮੀਕੀ ਸਾਸਾ ਘਰ ਦਾ
ਮੰਨ ਤਾਂ ਗਏ ਨੇ।
ਵਾਲਮੀਕੀ ਸਾਸਾਂ ਘਰ ਦੀ ਵੀਡੀਓ ਬਣਾ ਕੇ ਦਿਖਾਈ ਬਾਈ। ਪੈ ਗਏ ਅੱਜ। ਸਾਸਾਂ ਘਰ ਦੀ।
ਉਹਨਾਂ ਨੂੰ ਵੀ ਲਾਵਾਂਗੇ
ਜਾ ਕੇ ਦੇਖੋ।
ਬੰਦਿਆਂ ਦੇ ਵਾਸਤੇ ਹੁੰਦੀ ਪਾਰਕ ਕਿ ਕਾਹਦੇ ਲਈ ਹੁੰਦੀ ਆ? ਪਾਰਕਾਂ ਪੂਰੇ ਲੁਧਿਆਣੇ 'ਚ ਬਣੀਆਂ ਨੇ, ਕਾਹਦੇ ਲਈ ਬਣੀਆਂ?
ਕਾਹਦੇ ਵਾਸਤੇ ਬਣੀਆਂ ਨੇ?
ਬੰਦਿਆਂ ਵਾਸਤੇ ਹੀ ਬਣੀਆਂ, ਬੱਚੇ, ਬਜ਼ੁਰਗ, ਭੈਣਾਂ ਬਹਿ ਸਕਦੀਆਂ ਨੇ।
ਬੈਠੇ ਆ ਤੁਸੀਂ ਤਾਂ ਦੇ ਕੰਮ ਕਰ ਸੀਟ ਦੀ ਖੇਡਦਾ ਕਰੋ।
ਮੇਰੀ ਗੱਲ ਸੁਣ, ਨਿੱਕੇ ਨਿੱਕੇ ਬੱਚਿਆਂ ਤੇ ਕੀ ਅਸਰ ਪੈਂਦਾ ਹੋਊਗਾ, ਪਿੰਡ ਦੇ ਬੱਚਿਆਂ ਤੇ ਕੀ?
ਕੀ ਅਸਰ?
ਵੀਰੇ, ਅਵਾਰਾ ਨੇ, ਅਵਾਰਾ ਗਾਵਾਂ ਨੇ ਪਾਰਕ 'ਚ ਥੋੜ੍ਹਾ ਰੱਖੋਗੇ,
ਗਾਵਾਂ ਕੋਈ ਗੱਲ ਨਹੀਂ ਯਾਰ, ਜਗ੍ਹਾ ਦੇ
ਤੁਹਾਡੇ ਕਹਿਣ ਨਾਲ ਹੋਰ ਵੀ ਰੱਖਣਗੇ ਫਿਰ।
ਨਹੀਂ ਰੱਖਦੇ ਵੀਰੇ ਤਾਂ।
ਪਤਾ ਹੈ ਕਿਸੇ ਦੇ ਤੇ ਪਾਰਕ ਹੀ ਆ।
ਸਪਸ਼ਟੀਕਰਨ ਦੇ ਦੇ ਕਿ ਅਸੀਂ ਗਾਈਆਂ ਨਹੀਂ ਰੱਖਾਂਗੇ, ਮੇਨ ਬਸ ਗਾਈਆਂ ਦਾ ਪੰਗਾ ਵਾ।
ਸਪਸ਼ਟੀਕਰਨ ਦੇਣਾ ਯਾਰ, ਬਾਹਰ ਜਾਣੀ ਹੈ ਵੀਡੀਓ, ਬਾਹਰ ਪਹੁੰਚ।
ਬਾਬਾ ਜੀ, ਦੱਸ ਦਿਓ ਮਾੜਾ ਇੱਕ ਵਾਰੀ।
ਇੱਥੇ ਤਾਸ਼ ਵੀ ਖੇਡੀ ਜਾਂਦੀ ਆ। ਡਾਕਟਰ ਅੰਬੇਡਕਰ ਸਰ ਜਿਹੜੇ ਹੈਗੇ ਬਣਾਇਆ, ਮੂਰਤਾ ਬਣਾਇਆ ਹੋਇਆ, ਮੂਰਤੀ ਬਣਾਈ ਹੋਈ ਆ। ਇੱਥੇ ਤਾਸ਼ ਵੀ ਖੇਡੀ ਜਾਂਦੀ ਆ। ਇੱਥੇ ਗੰਦ ਗੋਬਰ ਬਹੁਤ ਪਿਆ। ਅਸੀਂ ਇਹਨਾਂ ਨੂੰ ਇਹੀ ਮੈਸੇਜ ਦੇ ਰਹੇ ਹੈਗੇ ਆ ਵੀ ਤੁਸੀਂ ਇੱਥੇ ਗਾਈਆਂ ਬੰਨੋ ਨਾ ਤੇ ਇੱਥੇ ਫੁੱਲ ਬੂਟੇ ਲਾਓ। ਜੋ ਬੇਅਦਬੀ ਹੋ ਰਹੀ, ਗੋਬਰ ਇੱਥੇ ਮੂਤ ਕਰੀ ਜਾਂਦੇ, ਇੱਥੇ ਸਾਰਾ ਕੁਝ ਕਰੀ ਜਾਂਦੇ ਹੈਗੇ ਆ। ਇੱਥੇ ਤਾਸ਼ਾਂ ਖੇਡੀਆਂ ਜਾਂਦੀਆਂ ਨੇ। ਇਹ ਤਾਸ਼ਾਂ ਖੇਡਣ ਵਾਸਤੇ ਤੇ ਗਾਈਆਂ ਬੰਨਣ ਵਾਸਤੇ ਨਹੀਂ ਪਾਰਕਾਂ ਬਣੀਆਂ ਹੁੰਦੀਆਂ ਨੇ। ਜਿਹੜੀਆਂ ਪਾਰਕਾਂ ਬਣੀ ਹੁੰਦੀ ਹੈ, ਸਿਰਫ ਉਹਦੇ ਵਾਸਤੇ ਬਣੀ ਹੁੰਦੀ ਹੈ, ਬੈਠੋ, ਫੁੱਲ ਬੂਟੇ ਲਾਓ। ਤੇ ਬੇਅਦਬੀ ਬਹੁਤ ਜ਼ਿਆਦਾ ਹੋ ਰਹੀ ਆ। ਸਰਕਾਰ ਨੂੰ ਵੀ ਕਹਿੰਦੇ ਆ ਤੇ ਬਣਦੀ ਕਾਰਵਾਈ ਕੀਤੀ ਜਾਵੇ। ਆਹ ਗਾਈਆਂ ਵਿੱਚ ਬੰਨੀਆਂ ਹੋਈਆਂ ਨੇ ਤੇ ਗਾਈਆਂ ਦੇ ਨਾਲ ਕਿੰਨੀ ਬੇਅਦਬੀ ਹੋ ਰਹੀ ਹੈਗੀ ਆ। ਇਹ ਗਊਆਂ ਦਾ ਤਬੇਲਾ ਬਣਾਇਆ ਹੋਇਆ। ਹਲੋ, ਬੋਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇਹ ਇਲਾਕਾ ਕਿਹੜਾ ਪੈ ਗਿਆ ਜੀ?
ਸ਼ੇਰਪੁਰ ਕਲਾਂ।
ਇਹ
ਕਿਹੜਾ ਇਲਾਕਾ ਪੈਂਦਾ ਬਾਈ?
ਖੁਰਦ, ਖੁਰਦ, ਖੁਰਦ।
ਸ਼ੇਰਪੁਰ ਖੁਰਦ ਦੇ ਵਿੱਚ ਤੁਸੀਂ ਆ ਮਾਰੋ ਖਿਆਲ, ਇੱਧਰ ਜਰਾ ਮਾਰੋ ਕੈਮਰੇ ਵਾਲੀ ਝਾਤੀ, ਵੇਖੋ।
ਬੇਅਦਬੀ ਹੋ ਰਹੀ ਆ।
ਹਾਲਾਤ ਇੰਨਾ ਖਰਾਬ ਹੋਇਆ ਪਿਆ ਇੱਥੇ ਦਾ।
ਆਹ ਕੀ ਹਾਲ ਹੋ ਰਿਹਾ, ਆਹ ਦੇਖੋ ਇੱਧਰ।
ਤੇ ਇਸ ਕਰਕੇ ਬੇਨਤੀ ਆ ਕਿ ਰੇਤਾ ਵਗੈਰਾ ਸਾਰੀ ਜਿਹੜੀ ਚੁੱਕੀ ਜਾਏ ਤੇ ਇਹਨੂੰ ਪਾਰਕ ਨੂੰ ਪਾਰਕ ਸਮਝਿਆ ਜਾਏ, ਆਏ ਗਏ ਵਾਸਤੇ ਬਹਿਣ ਵਾਸਤੇ, ਨਾ ਕਿ ਡੰਗਰਾਂ ਵਾਸਤੇ ਪਾਰਕ ਬਣੀ ਹੋਈ ਆ।
ਝੂਠੇ ਗਲਾਸ।
ਇਹ ਬੰਦਿਆਂ ਵੀਰਾਂ ਭੈਣ ਭਰਾਵਾਂ ਵਾਸਤੇ ਪਾਰਕ ਬਣੀ ਹੋਈ ਆ, ਪਰ ਬਹੁਤ ਖਸਤਾ ਹਾਲਤ ਦੇ ਵਿੱਚ ਇੱਥੇ ਸਾਰੇ ਪਾਸੇ ਗੋਬਰ ਗੋਹਾ ਤੇ ਗੰਦ ਮੰਦ ਬਹੁਤ ਜ਼ਿਆਦਾ ਪਿਆ।
ਗੋਬਰ ਵੀ ਲੱਗਿਆ ਹੋਇਆ।
ਇਹ ਕਰਕੇ ਬੇਨਤੀ ਆ।
ਆਹ ਦੇਖੋ ਕਿੱਦਾਂ ਗੋਬਰ ਲੱਗਿਆ ਹੋਇਆ, ਪੂਛਾਂ ਮਾਰ ਮਾਰ ਕੇ ਸਾਰੇ ਸਿੱਧੇ ਪਾਏ ਹੋਏ ਆ। ਉੱਪਰ ਵੀ ਗੰਦ ਪਿਆ ਹੋਇਆ। ਤੇ ਇੱਥੇ ਡਾਕਟਰ ਅੰਬੇਡਕਰ ਦੀ ਬੇਅਦਬੀ ਹੋ ਰਹੀ ਆ, ਜੋ ਕਿ ਇਸ ਮਹੱਲੇ ਦੇ ਬੰਦੇ ਜਿਹੜੇ ਹੈਗੇ ਆ, ਕੋਈ ਰਾਖੀ ਨਹੀਂ ਰੱਖਦਾ, ਕੋਈ ਗੱਲਬਾਤ ਨਹੀਂ। ਹੁਣ ਮਾਲਕ ਵੀ ਪਤਾ ਨਹੀਂ ਕਿੱਥੇ ਗਏ।
ਤੇ ਹੁਣ ਇਹਨਾਂ ਦੇ ਕੀ ਬਸ ਕੀ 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 ਕਹਿੰਦੇ
ਹੁਣ ਇਹਨਾਂ ਨੇ
ਇਹ ਕਹਿੰਦੇ ਵੀ ਅਸੀਂ ਸਫਾਈ ਰੱਖਾਂਗੇ ਤੇ ਜੇ ਇਹਨਾਂ ਨੇ ਨਾ ਸਫਾਈ ਰੱਖੀ, ਅਗਲੀ ਕਾਰਵਾਈ ਫੇਰ ਅਸੀਂ ਪਾਵਾਂਗੇ।
ਫੇਰ ਆਵਾਂਗੇ ਜੀ, ਅਗਲੇ ਐਤਵਾਰ ਜਿਹੜਾ ਵੀ ਕੋਈ ਪ੍ਰਬੰਧ ਹੋਏਗਾ, ਇਹ ਆਪਣਾ ਉਲੀਕਣਗੇ।
ਅਗਲੇ ਐਤਵਾਰ ਫੇਰ ਆਵਾਂਗੇ।
ਇਹ ਕਹਿੰਦੇ ਵੀ ਅਗਲੇ ਐਤਵਾਰ ਤੁਹਾਨੂੰ ਸਫਾਈ ਸਾਰੀ ਮਿਲੇਗੀ ਤੇ ਕਿਤੇ ਵੀ ਮੂਰਤੀ ਲੱਗੀ ਹੋਵੇ, ਅਸੀਂ ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਸਮਾਜ ਲਈ ਜਿਨ੍ਹਾਂ ਨੇ ਸਾਡੇ ਵਾਸਤੇ ਬਹੁਤ ਵੱਡੇ ਵੱਡੇ ਯੋਗਦਾਨ ਦਿੱਤੇ ਆ, ਜੇ ਅਸੀਂ ਉਹਨਾਂ ਦੀਆਂ ਮੂਰਤੀਆਂ ਲਾਈਆਂ ਨੇ, ਜੇ ਉਹਨਾਂ ਦੇ ਨਾਂ ਤੇ ਅਸੀਂ ਪਾਰਕਾਂ ਬਣਾਈਆਂ ਨੇ, ਤੇ ਸਾਡਾ ਫੁੱਲ ਬੂਟੇ ਲਾ ਕੇ ਉਹਨਾਂ ਪਾਰਕਾਂ ਦਾ, ਉਹਨਾਂ ਮੂਰਤੀਆਂ ਦਾ ਸਤਿਕਾਰ ਕਰਨਾ ਵੀ ਜ਼ਰੂਰੀ ਬਣਦਾ ਹੈ। ਤਾਂ ਹੀ ਅਸੀਂ ਸਮਾਜ ਨੂੰ ਅੱਗੇ ਵਧਾ ਸਕਦੇ ਹਾਂ, ਬੱਚਿਆਂ ਨੂੰ ਨਵੀਂ ਸੇਧ ਦੇ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸ਼ੂ, ਵਾਰਡ ਨੰਬਰ 22। ਜੋ ਸਾਡੇ ਪਿੰਡ ਦਾ ਮੁੱਦਾ 1970 ਤੋਂ ਬਾਅਦ ਜਦੋਂ ਸਾਡੀ ਨਗਰ ਪੰਚਾਇਤ ਸੀਗੀ ਪਿੰਡ ਦੀ, ਉਦੋਂ ਸਾਡੇ ਨਾਲ ਕੁਝ ਸਰਪੰਚ ਰਛਪਾਲ ਸਿੰਘ ਜੀ, ਉਹਨਾਂ ਨੇ ਸਾਡੇ ਦਾ ਤਬਾਦਲਾ ਕੀਤਾ ਸੀ ਪਿੰਡ ਦਾ, ਮਤਲਬ ਅਦਲਾ ਬਦਲੀ। ਜੋ ਇੰਪੈਕਟ ਬਜਾਜ ਏਜੰਸੀ ਆ ਸ਼ੇਰਪੁਰ ਚੌਂਕ ਦੇ ਵਿੱਚ, ਉਹ ਲੈ ਲਈ ਗਈ, ਸਾਨੂੰ ਟੋਭਾ ਪਿੰਡ ਦਾ ਦਿੱਤਾ ਗਿਆ ਸੀ। ਪਰ ਚੁੱਪ ਰਹੋ ਇੱਕ ਮਿੰਟ ਯਾਰ, ਚੁੱਪ ਰਹੋ। ਕੁਝ ਪਿੰਡ ਦੇ ਉਹਨਾਂ ਦੀ ਔਲਾਦ ਜੋ ਇਸ ਟਾਈਮ ਅਮਰੀਕਾ ਵਿੱਚ ਰਹਿ ਰਹੀ ਹੈ, ਰਾਜਵੀਰ, ਉਹਨਾਂ ਨੇ ਮਾਲਵਿਕ ਦੀ, ਚੁੱਪ ਤਾਂ ਰਹੋ ਇੱਕ ਮਿੰਟ, ਮਾਲਵਿਕ ਦੀ ਮਿਲੀ ਭੁਗਤ ਨਾਲ ਉਹਨਾਂ ਨੇ ਬਾਹਰੋਂ ਆ ਕੇ ਇਹਦੇ ਜਗ੍ਹਾ ਦੇ ਵਾਲੀ ਵਾਰਸ ਬਣ ਗਏ। ਤੇ ਕੁਝ ਪਿੰਡ ਜਦੋਂ 2002 ਵਿੱਚ ਪਤਾ ਲੱਗਿਆ ਪਿੰਡ ਵਾਸੀਆਂ ਨੂੰ ਵੀ ਇਹ ਜਗ੍ਹਾ ਦੇ ਮਾਲਕ ਇਹ ਬਣ ਗਏ ਨੇ, ਅਸੀਂ ਸੰਘਰਸ਼ ਵਿੱਢਿਆ ਗਿਆ 2002 ਦੇ ਉੱਤੋਂ। 2019 ਦੇ ਵਿੱਚ ਆ ਕੇ ਇਹ ਜਗ੍ਹਾ ਆਜ਼ਾਦ ਹੋਈ। ਸਾਡੇ ਬਾਬਾ ਦਾਸ ਦੇ ਦੋ ਆਗੂ ਅਤੇ ਹੋਰ ਤਮਾਮ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ, ਇਹ ਗੱਲ ਉਹਨਾਂ ਤੱਕ ਪਹੁੰਚੀ, ਉਹਨਾਂ ਤੱਕ ਗੱਲ ਪਹੁੰਚੀ, ਉਹਨਾਂ ਨੇ ਸਾਡੀ ਬਹਿ ਕੇ ਹੱਲ ਕੀਤਾ ਗਿਆ। 2400 ਗਜ ਜਗ੍ਹਾ ਮੈਂ ਕਹਿ ਰਿਹਾ ਤੇ ਨਾਇਬ ਤਹਿਸੀਲਦਾਰ ਜੋ ਇੱਕ ਮਾਫੀਆ ਹੈ, ਬਹੁਤ ਵੱਡਾ ਭੂ ਮਾਫੀਆ ਹੈ। ਮੈਂ ਮਾਨ ਵੀ ਕਰਦਾ, ਭਗਵੰਤ ਮਾਨ ਨੂੰ ਵੀ ਕਹਿ ਰਿਹਾ ਬਾਈ ਨੇਮ, ਬੀਬੀ ਛੀਨਾ ਨੂੰ ਵੀ ਕਹਿ ਰਿਹਾ, ਐਮਐਲਏ ਨੂੰ, ਉਹਦੀ ਜਾਂਚ ਕਰਵਾ, ਇਹ ਜਗ੍ਹਾ ਸਾਰੀ ਨਜਾਇਜ਼ ਆ। ਮੈਂ ਐਲਾਨ ਕਰਦਾ, ਜਿੰਨੇ ਰੇਟਾ ਦਾ ਲਾਏ ਨੇ, ਜੇ ਮੇਰੇ ਨਾਲ ਖੜਨਗੇ, ਸਾਰੀਆਂ ਕੰਧਾਂ ਮਿੰਟੋ ਮਿੰਟ ਢਵਾ ਦਾਂਗੇ। ਤੁਸੀਂ ਹੋਰ ਕੋਈ ਸਵਾਲ ਪੁੱਛਣਾ ਹੋਵੇ? ਮੈਂ ਸਫਾਈ ਦੀ ਗੱਲ ਕਹਿ ਰਿਹਾ, ਮੇਰੇ ਕੋਲੇ
ਸੁਣ ਲਓ ਮੇਰੀ ਗੱਲ, ਅੱਜ ਦਾ ਮੁੱਦਾ
ਮੁੱਦਾ
ਅੱਜ ਦਾ ਮੁੱਦਾ ਸੁਣ ਲਓ ਪਹਿਲਾਂ।
ਸਿੰਘ ਜਿਹੜੇ ਪਹੁੰਚੇ ਨੇ, ਇਹਨਾਂ ਵੱਲੋਂ ਤੁਹਾਡੇ ਤੇ ਜਿਹੜਾ ਸ਼ਰੇਆਮ ਜਿਹੜਾ ਲੋਕ ਬੈਠੇ ਨੇ, ਜੂਆ ਤਾਸ਼ ਖੇਡ ਰਹੇ ਨੇ।
ਵੀਰੇ, ਗਾਂ ਵੜਨਾ, ਇੱਕ ਮਿੰਟ ਦੇ। ਦੇਖੋ, ਪਿੰਡ ਦੀ ਇਹ ਪਿੰਡ ਰਿਹਾ ਸ਼ੇਰਪੁਰ ਖੁਰਦ, ਸੱਤਾਂ ਰਹਿ ਗਈਆਂ, ਸਾਡੇ ਕੋਲੇ ਇੱਕੋ ਇੱਕ ਪਾਰਕ ਬਚੀ।
ਦੂਜੇ ਪਾਸੇ ਇੱਕ ਮਿੰਟ ਗੱਲ ਸੁਣ ਲਓ।
ਬਜ਼ੁਰਗ ਨੇ, 70 80 ਸਾਲ ਦੇ ਨੇ, ਕੰਮ ਨਹੀਂ ਕਰ ਸਕਦੇ। ਤੁਸੀਂ ਦਾਅਵੇ ਨਾਲ ਕਹਿਣਾ, ਜੇ ਕੋਈ ਤੁਹਾਨੂੰ ਉਰੇ ਪੈਸਾ ਲਾ ਕੇ ਖੇਡਦਾ ਮਿਲ ਗਿਆ, ਤੁਸੀਂ ਬਾਈ ਨੇਮ ਪਰਚਾ ਪਵਾ ਦਿਓ। ਇਹ ਬਜ਼ੁਰਗ ਸਿਰਫ ਤਾਂ ਸੀਫ ਖੇਡਦੇ ਨੇ, ਜੋ ਸੱਤਾ ਆਪ ਆਮ ਹੁੰਦੀ ਆ।
ਬ੍ਰਦਰ, ਬਾਈ ਜੀ, ਇੱਕ ਜਿਹੜਾ ਤੁਸੀਂ ਉਹ ਤਾਂ ਗੱਲ ਤੁਸੀਂ ਦੱਸਤੀ, ਦੂਜੀ ਗੱਲ ਇੱਥੇ ਜਿਹੜੀਆਂ ਗਊਆਂ ਬੰਨੀਆਂ ਹੋਈਆਂ, ਬਾਬਾ ਸਾਹਿਬ ਅੰਬੇਦਕਰ ਜੀ ਦੀ
ਮੈਂ ਇਹ ਗਊਆਂ ਬਾਰੇ ਵੀ ਕਹਿਣਾ ਚਾਹੁੰਦਾ।
ਲੇਕਿਨ ਸਫਾਈ ਦਾ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ।
ਮੈਂ ਗਊਆਂ, ਮੇਰੀ ਗੱਲ ਸੁਣੋ, ਅੱਜ ਦੇਖੋ, ਮੇਰੀ ਗੱਲ ਸੁਣੋ, ਗਊਆਂ ਦੇਖੋ, ਮੈਂ ਭਗਵੰਤ ਮਾਨ ਸਰਕਾਰ ਨੇ ਬਹੁਤ ਜਲਦ ਗਾਵਾਂ ਨੂੰ ਰਾਸ਼ਟਰੀ ਪੰਛੀ, ਰਾਸ਼ਟਰੀ ਜਾਨਵਰ ਦਾ ਦਰਜਾ ਦੇਣ ਜਾ ਰਹੇ ਨੇ। ਗਊ ਸੇਵਾ ਏ, ਇਹ ਤੋਂ ਉੱਤਮ ਸੇਵਾ ਕੋਈ ਨਹੀਂ। ਚਲੋ ਮੈਂ ਬਾਈ ਨੇਮ ਕਹਿ ਰਿਹਾ, ਆ ਦੇਖੋ ਬਾਬਾ ਜੀ ਤਾਂਸ ਚੋਂ ਤਾਂਸ ਕੋਈ ਗੱਲ ਨੀ ਦਿਖਾ ਲੈਣ। ਮੈਂ ਕਹਿ ਰਿਹਾ ਗਊ ਤੋਂ ਉੱਪਰ ਕੋਈ ਸੇਵਾ ਨਹੀਂ। ਜੇ ਆਪਾਂ ਗਊ ਕੰਨੀ ਜਾਵਾਂਗੇ, ਇਹ ਮੁੱਦਾ ਧਰਮ ਦਾ ਬਣ ਜਾਏਗਾ।
ਭਾਜੀ, ਹੁਣ ਕੀ ਕਹਿੰਦੇ ਹੋ ਤੁਸੀਂ, ਸਫਾਈ ਜਿਹੜੀ ਆ ਰੱਖੋਗੇ ਹੁਣ?
ਮੈਂ ਗਊਆਂ ਦੀ ਸਫਾਈ, ਮੇਰੇ ਕੋਲੇ ਪ੍ਰੂਫ ਪੈਦਾ ਪਿਆ, ਸਫਾਈ ਹੋ ਰਹੀ ਸੀ, ਪਰ ਅੱਜ ਮੈਂ ਥੋੜਾ 5 ਵਜੇ ਕੰਮ ਤੇ ਜਾਣ ਕਰਕੇ ਸਫਾਈ ਨਹੀਂ ਕਰਾ ਸਕਿਆ। ਸੁੱਤਾ ਪਿਆ ਉੱਠ ਕੇ ਆਇਆ ਮੈਂ। ਜਿਵੇਂ ਮੇਰੇ ਵੱਡੇ ਸਤਿਕਾਰਯੋਗ ਜੀ ਖੜੇ ਨੇ, ਜਿਵੇਂ ਇਹਨਾਂ ਦਾ ਹੁਕਮ ਹੋਊਗਾ ਉਵੇਂ ਸਫਾਈ ਹੋਊਗੀ, ਮੇਰੀ ਗਵਾਹੀ ਵਿੱਚ ਹੋਊਗੀ। ਜੇ ਮੂਰਤੀ ਦੀ ਮੈਂ ਡੇਲੀ ਉੱਠ ਕੇ ਧੋਣਾ, ਚਲੋ ਬੱਚੇ ਖੇਡਦੇ ਨੇ ਇੱਥੇ, ਥੋੜੇ ਬੱਚਾ ਖੇਡਣ ਜਗ੍ਹਾ ਲਈ ਸੀ, ਬੱਚੇ ਮਿੱਟੀ ਮੁੱਟੀ ਲਾਤੀ, ਕੋਈ ਗੱਲ ਨਹੀਂ, ਪਰ ਕੋਈ ਬੇਅਦਬੀ ਜਾਂ ਕੋਈ ਹੋਰ ਹੋਵੇ, ਕੋਈ ਨਹੀਂ ਹੋਇਆ। ਸਿਰਫ ਇੱਕੋ ਇੱਕ ਮੁੱਦਾ ਰਾਜਨੀਤੀ ਮੁੱਦਾ ਬਣ ਗਿਆ। ਸਾਡੇ ਵਾਲਮੀਕੀ ਸਮਾਜ ਨੇ ਸਿਰਫ ਕੱਲ ਵੋਟਾਂ ਰਾਜਾ ਵੜਿੰਗ ਜੀ ਨੂੰ ਪਾਤੀਆਂ ਤੇ ਇੱਕ ਸਰਮਾਏਦਾਰ ਆਗੂ ਨੇ ਅੱਜ ਵਿੱਚ ਜਗ੍ਹਾ ਦਾ ਡਿੱਕਾ ਲਾ ਲਿਆ। ਮੈਂ ਬੋਲਣ ਤੋਂ ਸਰ ਮੈਂ ਨਹੀਂ ਡਰੂੰਗਾ। ਰਾਜਾ ਵੜਿੰਗ ਤਕੜਾ ਹੋ ਕੇ ਲੜਿਆ, ਜਿੱਤੇਗਾ ਵੀ, ਪਰ ਮੈਂ ਰਾਜਨੀਤੀ ਮੁੱਦਾ ਨਹੀਂ ਮੰਨਣਾ ਚਾਹੁੰਦਾ। ਪਹਿਲਾਂ ਸਮਾਜ, ਫਿਰ ਪਾਰਟੀਆਂ।
ਫੇਰ ਪਾਰਟੀਆਂ ਬਸ।
ਠੀਕ ਆ ਜੀ, ਮੈਂ ਆਏ ਕੇ ਸਤਿਕਾਰ ਕਰਦਾ, ਜੋ ਮੈਂ ਕਹਿਣਗਾ ਉਵੇਂ ਪਰ ਸਫਾਈ ਹੋਊਗੀ। ਠੀਕ। ਮੁੱਦਾ ਪੁੱਛਾਂ ਪਹਿਲਾਂ, ਮੁੱਦਾ ਪੁੱਛਾਂ ਕੀ ਚੱਕਰ ਆ,
ਹਾਂਜੀ ਹਾਂਜੀ।
ਹਾਂਜੀ, ਦੱਸੋ ਮੁੱਦਾ ਦੱਸੋ।
ਕਿਵੇਂ ਵੰਡ ਹੋਈ ਆ, ਕੀ ਉਵੇਂ ਹੋਇਆ, ਕਿਵੇਂ ਸੰਘਰਸ਼ ਲੜਿਆ ਗਿਆ ਬਾਬਾ ਸਾਹਿਬ ਨਾਂ ਦੇ ਉੱਤੇ।
ਸ਼ਾਂਤੀ ਰੱਖੋ, ਸ਼ਾਂਤੀ ਰੱਖੋ ਪਹਿਲਾਂ ਤਾਂ।
ਮੈਂ ਵਾਈਸ ਪ੍ਰਧਾਨ ਬਾਬਾ ਸਾਹਿਬ ਅੰਬੇਦਕਰ ਦਾ, ਠੀਕ ਆ।
ਪਹਿਲਾਂ ਦੱਸੋ ਤਾਂ ਸਹੀ ਨਾ ਸਾਨੂੰ।
ਇਹ ਗਊਆਂ ਅਵਾਰਾ ਫਿਰ ਰਹੀਆਂ ਸੀ, ਇਹਨਾਂ ਦੀ ਪਾਲਣ ਪੋਸ਼ਣ ਕੀਤਾ ਗਿਆ ਰਿਹਾ।
ਇੱਕ ਮਿੰਟ ਭੈਣ। ਤੇ ਵੀਰੇ, ਸਾਨੂੰ ਜਦੋਂ ਮੈਸੇਜ ਗਿਆ, ਇੱਥੋਂ ਵੀਡੀਓ ਭੇਜੀ ਅਗਲਿਆਂ ਨੇ ਵੀ ਉੱਥੇ ਹਾਲ ਕੀ ਹੋਇਆ ਆ, ਤਾਂ ਆਏ ਆ।
ਚੁੱਪ ਰਹੋ, ਭੇਜੋ। ਇਹ ਗਊਆਂ ਅਵਾਰਾ ਸੀ, ਸ਼ਮਸ਼ਾਨ ਘਾਟ ਰੱਖੀਆਂ ਗਈਆਂ ਸੀ, ਇਹ ਡੈਥ ਤੋਂ ਬਾਅਦ ਸਾਂਭ ਸਾਂਭੀ ਰੱਖੀ ਗਈ।
ਪਾਰਕ ਆ ਇਹ, ਪਾਰਕ ਗਵਰਨਮੈਂਟ ਨੇ ਕਾਹਦੇ ਲਈ ਦਿੱਤੀ ਆ?
ਗੌਰਮੈਂਟ ਦੀ ਨਹੀਂ, ਇਹ ਲੜਾਈ ਬਾਬਾ ਸਾਹਿਬ ਦੇ ਨਾਂ ਦੇ ਉੱਤੇ। ਤੇ 2700 ਗਜ ਜਗ੍ਹਾ ਪਾਰਕ ਸੀ, ਕੁਝ ਨਜਾਇਜ਼ ਕਬਜ਼ਾ ਕਰਕੇ ਜਗ੍ਹਾ ਬਗਲ ਗਏ ਨੇ।
ਹੈ ਤੇ ਉਹਦੀ ਲਾਈ ਨਾ ਮੂਰਤੀ, ਆਖਰ ਪਾਰਕ ਦੀ ਆ।
ਕੁਝ ਅਸੀਂ ਲੜ ਕੇ, ਅਸੀਂ ਬਾਬਾ ਸਾਹਿਬ ਅੰਬੇਡਕਰ ਸੰਘਰਸ਼ ਕਰਕੇ ਬਕਾਇਦਾ ਹਾਈ ਕੋਰਟ ਕੇਸ ਲੜ ਕੇ ਬਕਾਇਦਾ ਇਹ ਜਗ੍ਹਾ ਇੰਨੀ ਕੁ ਲਈ ਗਈ।
ਮੂਰਤੀ ਪਾਰਕ ਪਾਰਕ ਬਣਾਈ ਆ ਮੂਰਤੀ ਵਾਸਤੇ।
ਸਾਡੇ ਆਦਰਨੀਏ ਸਮਾਜ ਦੇ ਆਗੂ ਸਰਦਾਰ ਵਿਜੇ ਦਾਨਵ ਜੀ, ਉਹ ਨਰੇਸ਼ ਗਾਂਧੀ ਦੀ ਬਦੌਲਤ ਇੰਨੀ ਜਗ੍ਹਾ ਸਾਨੂੰ ਮਿਲੀ।
ਆਪਾਂ ਇੱਜ਼ਤ ਹੀ ਕਰਦੇ ਭੈਣੇ, ਅਸੀਂ ਵੀ ਮੰਨਦੇ ਆ ਇਹਨੂੰ, ਅਸੀਂ ਵੀ ਮੰਨਦੇ ਆ। ਅਸੀਂ ਕਹਿੰਦੇ ਆ ਕਿ ਆਪਾਂ ਉਹਦੀ ਰੱਖਿਆ ਨਹੀਂ ਕਰਨੀ, ਫਿਰ ਆਪਾਂ ਨੂੰ ਲਾਉਣ ਦਾ ਕੀ ਫਾਇਦਾ?
ਇਹ ਮੁੱਦਾ ਸੀਐਮ ਹਾਊਸ ਤੱਕ ਵੀ ਗਿਆ, ਕਈਆਂ ਤੱਕ ਗਿਆ, ਤਾਂ ਪਿੰਡ ਦੀ ਸਹਿਮਤੀ ਨਾਲ ਇੰਨੀ ਕੁ ਜਗ੍ਹਾ ਮਿਲੀ ਸਾਨੂੰ। ਪਰ ਇਹਨਾਂ ਨੂੰ ਪਤਾ ਨਹੀਂ ਕਿੰਨਾਂ ਨੇ ਭੇਜਿਆ, ਇਹ ਬੇਅਦਬੀ ਦਾ ਕਲੇਮ ਲਾਉਂਦੇ ਆ।
ਧਗਾਨ ਸਾਹਿਬ ਨੂੰ ਬੁਲਾ ਲਈਏ?
ਜਿਵੇਂ ਬੁਲਾ ਲਓ ਧਗਾਨ ਸਾਹਿਬ ਨੂੰ, ਬੁਲਾ ਲਓ, ਉਹਨਾਂ ਨੇ ਬੁਲਾਇਆ।
ਕੋਈ ਨਾ, ਧਗਾਨ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ।
ਇਹ ਇੱਕ ਮਿੰਟ, ਇਹ ਜਗ੍ਹਾ ਮਿਲੀ ਆ, ਆਪਾਂ ਮੂਰਤੀ ਸਥਾਪਿਤ ਕੀਤੀ ਆ ਤੇ
ਮੂਰਤੀ ਸਥਾਪਿਤ ਦੀ ਇਹ ਗੱਲ ਆ, ਇੱਥੋਂ ਇੱਕ ਤਹਿਸੀਲਦਾਰ ਸੀ ਜਿਹੜਾ ਇੱਥੇ ਦੁਕਾਨਾਂ ਕੱਟਣ ਨੂੰ ਵੇਚਦਾ ਸੀ, ਪਰ ਆਹ ਜੋ ਲੜਾਈ ਬਾਬਾ ਸਾਹਿਬ, ਮੈਂ ਖੁਦ ਦੋ ਪਰਚੇ ਇਹਨਾਂ ਦੀ ਬਦੌਲਤ, ਦੋ ਪਰਚੇ ਬਾਬਾ ਦੇ ਬਦੌਲਤ ਭੁਗਤੇ।
ਦੇਖੋ ਜੀ, ਸਾਨੂੰ ਹੋਰ ਕੋਈ ਸਮੱਸਿਆ ਨਹੀਂ, ਅਸੀਂ ਕਹਿੰਦੇ ਉਹਦੀ ਇੱਜ਼ਤ ਕਰੋ, ਸਤਿਕਾਰ ਕਰੋ।
ਪਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਸਤਿਕਾਰ ਨਹੀਂ ਆ ਭੈਣੇ, ਇਹ ਸਤਿਕਾਰ ਨਹੀਂ ਹੋ ਰਿਹਾ।
ਦੇਖੋ, ਇਹ ਵੀ ਸਾਡਾ ਭਾਈਚਾਰਾ, ਅਸੀਂ ਵੀ ਇਹਨਾਂ ਦੇ ਭਾਈਚਾਰਾ ਵਾਂ, ਇਹ ਵੀ ਸਾਡੇ ਰੰਗਰੇਟੇ ਦਲ ਨੇ, ਅਸੀਂ ਵੀ ਰੰਗਰੇਟਾ ਦਲ ਨੇ।
ਤੁਸੀਂ ਸਾਡੇ ਹੀ ਭੈਣ ਭਰਾ ਹੋ, ਤੁਸੀਂ ਘੱਟੋ ਘੱਟ ਇਹ ਤਾਂ ਸੋਚੋ।
ਕੋਈ ਗੱਲ ਨਹੀਂ, ਤੁਸੀਂ ਸਾਡਾ ਸਮਾਜ ਹੋ, ਤੁਸੀਂ ਸਾਡੇ ਸਮਾਜ ਹੋ ਬਾਬਾ ਜੀ, ਤੁਸੀਂ ਸਾਡੇ ਸਮਾਜ ਹੋ, ਕੋਈ ਗੱਲ ਨਹੀਂ, ਆਪਾਂ ਬਹਿ ਕੇ ਹੱਲ ਹੋ ਜੂ, ਕੋਈ ਗੱਲ ਨਹੀਂ, ਬਹਿ ਕੇ ਹੱਲ ਹੋਊਗਾ, ਪਰ ਏਦਾਂ ਨਹੀਂ ਨਾ, ਕੋਈ ਗੱਲ ਨਹੀਂ।
ਫਿਰ ਅਸੀਂ ਸਮਾਜ ਤਾਂ ਹੀ ਦੁੱਖ ਆਇਆ, ਤਾਂ ਹੀ ਦੁੱਖ ਆਇਆ ਨਾ, ਦੁੱਖ ਵੀ ਤਾਂ ਹੀ ਆਇਆ। ਅਸੀਂ ਵੀ ਲਾਈਆਂ ਨੇ, ਸਾਡੇ ਹੀ ਪਾਰਕਾਂ 'ਚ ਜਾ ਕੇ ਦੇਖੋ, ਤੁਸੀਂ ਜਾ ਕੇ ਦੇਖੋ।
ਦੇਖੋ ਬਾਬਾ ਪਾਲਾ ਗਊਆਂ ਵਾਲਾ, ਬਾਣੇ ਦਾ ਸਤਿਕਾਰ ਕਰੋ। ਤੁਹਾਡੇ ਪੁੱਤਰ ਅਸੀਂ ਤੁਹਾਡੇ ਬਾਣੇ ਦਾ ਸਤਿਕਾਰ ਕਰਦੇ ਹਾਂ।
ਬਾਣੇ ਸਰਕਾਰ ਦੀ ਤੂੰ ਵਾਲਾ
ਤੁਸੀਂ ਇਹ
ਨਹੀਂ ਨਹੀਂ, ਬਾਬਾ ਪਾਲਾ ਜੀ ਗਊਆਂ ਦੀ ਬੇਅਦਬੀ ਕਰਦੇ ਸੀ।
ਬੇਅਦਬੀ ਕਿੱਥੇ ਕਰਦੇ ਆ ਬਾਬਾ
ਇਹਨਾਂ
ਫੇਰ ਤੂੰ ਕਿੱਦਾਂ ਕਹਿਣਾ?
ਜੀ?
ਫੇਰ ਤੂੰ ਕਿੱਦਾਂ ਕਹਿਣਾ ਵਾ?
ਬਾਬਾ ਜੀ ਰਾਹ ਨਾਲ ਘੁੰਮਦੇ ਆ। ਮੈਂ ਕਿਹੜਾ ਕਿਹਾ ਬੇਅਦਬੀ ਕਰਦੇ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹਾਂ,
ਬਾਬਾ ਜੀ ਬੇਅਦਬੀ ਨਹੀਂ ਕਰਦੇ ਬਾਬਾ ਜੀ, ਪਾਲਾ ਜੀ ਬਹੁਤ ਸਤਿਕਾਰਯੋਗ ਗਾਵਾਂ ਨੂੰ ਪਤਾ ਕਿੰਨੇ ਕਿੰਨੇ ਗਾਵਾਂ ਫਿਰ 10,000 ਗਾਂ।
ਨਹੀਂ ਨਹੀਂ, ਉਹ ਇਦਾਂ ਬੇਅਦਬੀਆਂ ਕਰਦੇ ਕਿਸੇ ਦੀਆਂ ਫੋਟੋਆਂ
ਬੇਅਦਬੀ ਨਹੀਂ, ਦੇਖੋ ਇਹ ਇੱਥੇ ਜਵਾਕ ਇੱਥੇ
ਨਹੀਂ ਜੇ ਆਪਾਂ
ਨਹੀਂ ਨਹੀਂ, ਤੁਸੀਂ ਮੁੱਦੇ ਦੀ ਗੱਲ ਕਰ ਜਿਹੜੀ ਕਰਨੀ ਆ।
ਖੇਡਦੇ ਨੇ, ਜਵਾਕ ਖੇਡਦੇ ਰੇਤਾ ਪਿਆ ਮਿੱਟੀ ਦੇ ਜਵਾਕ ਖੇਡਦੇ ਨੇ, ਫੁੱਲ ਲੱਗ ਚੁੱਕਿਆ ਘਾਹ।
ਇੱਥੇ ਘਾਹ ਲਾਓ ਨਾ, ਇੱਥੇ ਘਾਹ ਲਾਓ, ਫੁੱਲ ਲਾਓ ਇੱਥੇ।
ਘਾਹ ਉਹਨਾਂ ਨੇ ਕਿਹਾ ਗਿਆ ਸੀ, ਤੁਹਾਡੀ ਪਾਰਟੀ ਦਾ ਸਮਝੌਤਾ ਹੋਇਆ ਸੀ, ਇੱਥੇ ਘਾਹ ਲੱਗੂਗਾ।
ਇੱਥੇ ਭੈਣੇ ਘਾਹ ਲਾਓ, ਫੁੱਲ ਲਾਓ ਜਿਹੜਾ ਲਾਣੇ ਆ।
ਭਾਜੀ ਸਾਡੇ ਜਿਹੜਾ ਸਾਡੇ ਸਮਾਜ ਦਾ ਆਗੂ ਨੇ, ਸਾਡੇ ਜੋ ਸਮਾਜ ਦਾ
ਆਪਾਂ ਇੱਥੇ ਹੁਣ ਕੀ ਗਾਹ ਪਾਇਆ ਪਿਆ, ਰੂੜੀ ਲਾਈ ਹੋਈ ਆ।
ਮੇਰੀ ਗੱਲ ਸੁਣ, ਸਾਡੇ ਨਾਲ ਬਾਬੂ ਵਾਅਦਾ ਕਰਕੇ ਮੁੱਕਰ ਗਿਆ।
ਆਗੂ ਨੇ, ਦਲਿਤ ਸਮਾਜ ਦਾ ਸਰਮਾਏਦਾਰ ਆਗੂ ਨੇ, ਉਹਨਾਂ ਨੇ ਕਿਹਾ ਸੀ ਤੇ ਘਾਹ ਲੱਗੂ, ਪਰ ਨਹੀਂ ਲੱਗਿਆ।
ਸਾਨੂੰ ਕਹਿੰਦਾ ਸੀ ਪਾਰਕ ਬਣਵਾ ਕੇ ਦਊਂਗਾ, ਜਗ੍ਹਾ ਦੇ ਦਿਓ, ਅਸੀਂ ਧੱਕੇ ਨਾਲ ਜਗ੍ਹਾ ਛਡਾਈ ਹੋਈ ਆ।
ਇਹ ਰੱਬ ਜਾਣਦਾ। ਅੱਜ ਵੀ ਇਹ ਜਗ੍ਹਾ ਦਾ ਕੋਰਟ ਕੇਸ, ਅੱਜ ਵੀ ਜਗ੍ਹਾ ਦਾ court case madam Nirmala Devi, madam Nirmala Devi ਦੇ ਕੋਰਟ ਵਿੱਚ ਕੇਸ ਚੱਲ ਰਿਹਾ ਵਾ, ਮੌਜੂਦਾ ਕੇਸ ਚੱਲ ਰਿਹਾ ਵਾ।
ਸਾਨੂੰ ਕਹਿੰਦਾ ਪਾਰਕ ਬਣਾ ਕੇ ਦਊਂਗਾ, ਸਾਰਾ ਕੁ ਸਾਡੇ ਕੋਲ ਲਿਖ ਲਿਖਾ ਸਾਡੇ ਕੋਲ ਹੈਗਾ, case ਚੱਲਦੇ, ਪਰਚੇ ਹੋਏ ਹੋਏ ਆ। ਸਾਨੂੰ ਕਹਿੰਦਾ park ਬਣਾ ਕੇ ਦਊਂਗਾ, ਘਾਹ ਲਾ ਕੇ ਦਊਂਗਾ, ਤੁਹਾਨੂੰ ਪਾਰਕ ਬਣਵਾ ਕੇ ਦਊਂਗਾ। ਬਾਬਾ ਸਾਹਿਬ ਦੀ ਫੋਟੋ ਰੱਖ ਲੈਣ ਉਹਨਾਂ ਨੇ ਇਹੀ ਵਾਅਦਾ।
ਸਾਡੇ ਉੱਤੇ ਬਕਾਇਦਾ ਤਾਂ ਤੋਂ ਕੇਸ ਕੋਰਟ ਚੱਲ ਰਹੇ ਨੇ।
ਭੈਣੇ ਗੱਲ ਸੁਣੋ, ਅਸੀਂ ਵੀ ਸਤਿਕਾਰ ਕਰਦੇ ਆ, ਤੁਸੀਂ ਵੀ ਕਰਦੇ ਹੋ।
ਬਾਕੀ ਜੋ ਡਾਕੂਮੈਂਟ ਮੰਗ ਦੇ ਸਕਾਂਗੇ।
ਆਪਾਂ ਇੱਥੇ ਸਫਾਈ ਰੱਖੀਏ, ਹੋਰ ਕੋਈ ਗੱਲ ਨਹੀਂ।
ਸਫਾਈ ਦੇਖੋ, ਮੇਰੇ ਕੋਲੇ ਵੀਡੀਓ ਆ, ਮੈਂ ਆਏ ਵਾਰੀ ਇੱਥੇ ਝਾੜੂ ਤੋਂ ਸਫਾਈ ਸਫੂਰੀ ਕਰਾਉਣਾ, ਗੋਹਾ ਕੂੜਾ।
ਆ ਸਫਾਈ ਕਿੱਥੇ ਆ ਭੈਣੇ?
ਦੇਖੋ ਬਾਬਾ ਜੀ, ਅੱਜ ਮੈਂ ਕੰਮ ਤੇ ਚਲੇ 5 ਵਜੇ ਗਿਆ, ਕੋਈ ਗੱਲ ਨਹੀਂ, 5 ਵਜੇ ਕੰਮ ਤੇ ਗਿਆ।
ਭੈਣੇ ਸਫਾਈ ਕਿੱਥੇ ਆ? ਹਾਂ,
ਮਾਰੋ ਫੋਨ ਯਾਰ, 100 ਪੁਲਿਸ ਨੂੰ ਫੋਨ ਮਾਰੋ ਯਾਰ।
ਉਹ ਵੀਰੇ ਲੜਨ ਨਹੀਂ ਆਏ ਅਸੀਂ, ਅਸੀਂ ਜਗਾਉਣ ਆਏ ਆ ਤੁਹਾਨੂੰ,
ਬਾਬਾ ਸਾਹਿਬ
ਉਹ ਪੁਲਿਸ
ਤੁਹਾਨੂੰ ਸਿਰਫ ਜਗਾਉਣ ਆਏ ਆ ਵੀ ਧਿਆਨ ਰੱਖੋ, ਸਫਾਈ ਰੱਖੋ ਭਾਜੀ।
ਦੇਖੋ, ਤੁਸੀਂ ਭੈਣੇ ਉਹ ਚੁੱਪ ਦਾ ਭਾਈ, ਤੋਂ ਚੁੱਪ ਰਹਿ। ਬਾਬਾ ਜੀ, ਤੁਸੀਂ ਮੇਰੇ ਸਤਿਕਾਰ ਯੋਗ ਹੋ, ਤੁਸੀਂ ਮੇਰੇ ਸਤਿਕਾਰ ਦੋ, ਤੁਸੀਂ ਮੇਰੇ ਸਤਿਕਾਰ ਯੋਗ ਹੋ।
ਪੁਲਿਸ ਬੁਲਾਓ ਯਾਰ ਪਹਿਲਾਂ, ਪੁਲਿਸ ਬੁਲਾਓ, ਪਰਚੇ ਬਹੁਤ 420 ਦਾ।
ਜੀ ਮੈਂ ਤੁਸੀਂ ਸਾਡੇ ਨਾਲ ਬਹਿ ਜਾਓਗੇ, ਤੁਸੀਂ ਉਹ ਚੁੱਪ ਦਾ ਰਵੋ।
ਯਾਰ ਤਾਂ ਪਹਿਲਾਂ
6 ਸਾਲ ਜ਼ਮਾਨਤ ਨਹੀਂ ਹੋਊ, ਪਤਾ ਲੱਗੂ ਲਾਭ 100 ਨੰਬਰ।
ਬਾਬਾ ਤੁਸੀਂ ਜ਼ਮਾਨਤ ਤੋਂ ਚੁੱਪ ਰਹੋ। ਆਪਾਂ ਬਹਿ ਕੇ ਜਿਵੇਂ ਤੁਸੀਂ ਕਹੋਗੇ ਮੈਂ ਬਹਿ ਕੇ ਨਿਬੜ ਲੈਂਦੇ ਆ, ਕੋਈ ਗੱਲ ਨਹੀਂ, ਸਤਿਕਾਰ ਯੋਗ ਹੋ।
ਅਸੀਂ ਸਫਾਈ ਚਾਹੁੰਦੇ ਵੀਰ ਜੀ ਇੱਥੇ, ਠੀਕ ਹੈ ਨਾ?
ਸਫਾਈ ਆ ਦੇਖੋ, ਵੀਡੀਓ ਦੇਖੋ, ਆ ਦੇਖੋ, ਉਹ 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ ਬਾਬਾ ਜੀ, ਆ ਦੇਖੋ, ਆ ਦੇਖੋ।
ਅਸੀਂ ਚਾਹੁੰਦੇ ਆ ਵੀ ਜਿੱਥੇ ਵੀ ਮੂਰਤੀ ਲੱਗੀ ਆ ਨਾ, ਜਿੱਥੇ ਵੀ ਬਾਬਾ ਸਾਹਿਬ ਦਾ ਕਿਤੇ ਇਤਿਹਾਸ ਲਿਖਿਆ ਆ, ਉੱਥੇ ਸਫਾਈ ਰੱਖੀਏ ਆਪਾਂ।
ਮੈਂ ਇੱਕ ਮਿੰਟ, ਇੱਕ ਮਿੰਟ, ਮੈਂ ਕਹਿਣ ਲੱਗਿਆ ਬਹੁਤ ਹੀ ਵੱਡਾ ਵਾਲਮੀਕੀ ਸਮਾਜ ਵਿੱਕੀ ਪਾਵਨ ਵਾਲਮੀਕੀ ਅੰਮ੍ਰਿਤਸਰ ਦੇ ਵਿੱਚ ਕਹਿਣਾ, ਆ ਲੁਧਿਆਣੇ ਦਾ ਵਾਲਮੀਕੀ ਆਹ ਜੋ ਵਾਲਮੀਕੀ ਹੈਗਾ ਵਾ ਭਵਨ, ਉਹਦਾ ਹਾਲ ਜਾ ਕੇ ਦੇਖੋ, ਕੁਰਸੀਆਂ ਤੱਕ ਫਟੀਆਂ ਪਈਆਂ।
ਥੋੜਾ ਜਿਹਾ ਧਿਆਨ ਰੱਖੋ।
ਸਤਿਕਾਰਯੋਗ ਬੇਨਤੀ ਕਰਦਾ, ਜਾ ਕੇ ਵਾਲਮੀਕੀ ਸਤਸੰਗ ਦੀ ਵੀ ਦੇਖੋ, ਖਬਰ ਦੇਖੋ। ਮੈਂ ਸਫਾਈ ਹੁਣੇ ਕਰਾਉਂਗਾ ਇੱਥੇ। ਤੁਸੀਂ ਇੱਕ ਵਾਰੀ ਗੇੜਾ, ਤੁਸੀਂ ਇੱਕ ਮਿੰਟ ਗੇੜਾ ਵਾਲਮੀਕੀ ਸਤਸੰਗ ਘਰ ਚੰਡੀਗੜ੍ਹ ਰੋਡ ਦੇ ਉੱਤੇ ਆਹ ਦੇਖੋ ਸਫਾਈ।
ਇੱਕ ਮਿੰਟ, ਇੱਕ ਮਿੰਟ। ਆਏ ਨੇ, ਕਹਿੰਦੇ ਮੈਂ ਆਪੇ ਹੀ ਕਰਾ ਸਫਾਈ, ਸਾਡਾ ਮਤਲਬ ਸਫਾਈ ਦਾ ਆ।